ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਆਪਣੀ ਅੱਜ ਦੀ ਵਿਚਾਰ ਆ ਨਾ, ਉਹ ਆ ਗੁਰਦੁਆਰੇ ਦੀ ਇਨਕੁਆਰੀ ਟੀਮ ਦੀ, ਸੀਆਈਡੀ ਸਕੀਮ ਜਿਹੜੀ ਗੁਰਦੁਆਰੇ, ਹਰੇਕ ਗੁਰਦੁਆਰੇ ਇਦਾਂ ਦੀ ਸੀਆਈਡੀ ਸਕੀਮ ਹੁੰਦੀ ਆ। ਉਹ ਹੁੰਦੀ ਆ ਸੰਗਤ, ਜਿਹਨੂੰ ਕਹਿੰਦੇ ਆਪਾਂ ਸੰਗਤ। ਸਵੇਰੋਂ ਇੱਕ ਆਉਂਦੇ ਜਦੋਂ ਪ੍ਰਕਾਸ਼ ਕਰਦੇ ਆ ਦੋ ਤਿੰਨ ਜਣੇ, ਉਹ ਪ੍ਰਕਾਸ਼ ਕਰਾਉਣ ਨਹੀਂ ਆਉਂਦੇ ਹੁੰਦੇ, ਉਹ ਵੇਖਣ ਆਉਂਦੇ ਹੁੰਦੇ ਆ ਵੀ ਕਿੰਨੇ ਵਜੇ ਬਾਬਾ ਉੱਠਿਆ, ਕਿੰਨੇ ਵਜੇ ਇਹਨੇ ਪ੍ਰਕਾਸ਼ ਕੀਤਾ, ਹਨਾ। ਫਿਰ ਬਸ ਉਹ ਇਹ ਨੁਕਸ ਕੱਢਣ ਵਾਲੇ ਹੁੰਦੇ ਹੁੰਦੇ। ਉਸ ਤੋਂ ਬਾਅਦ ਵਿੱਚ ਆਏ ਨੇ ਨਿਤਨੇਮ ਵਾਲੀ ਸਿੱਖੀ ਇਹਨਾਂ ਦੀ, ਨਿਤਨੇਮ ਜਿਹੜੇ ਕਰਦੇ ਆ, ਨਾਲੇ ਉਹ ਨਿਤਨੇਮ ਕਰਦੇ ਹੁੰਦੇ ਆ, ਨਾਲੇ ਉਹਦੇ ਬਾਅਦ 'ਚ ਚਾਹ ਬਿਸਕੁਟ ਵਗੈਰਾ ਪੀ ਜਾਂਦੇ ਆ, ਨਾਲੇ ਚੁਗਲੀਆਂ ਕਰ ਜਾਂਦੇ ਆ, ਹਨਾ। ਫੇਰ ਆਉਂਦੇ ਉਹ ਤੋਂ ਬਾਅਦ ਚ ਕੜਾਹ ਪ੍ਰਸ਼ਾਦ ਵਾਲੇ। ਭਾਵੇਂ ਤੁਸੀਂ ਜਿੰਨਾ ਮਰਜ਼ੀ ਕੜਾਹ ਪ੍ਰਸ਼ਾਦ ਵਧੀਆ ਬਣਾ ਲਓ, ਇਹਨਾਂ ਨੇ ਮਾਂ ਦੇ ਪੁੱਤਾਂ ਨੇ ਇਹਨਾਂ ਨੁਕਸ ਕੱਢ ਹੀ ਜਾਣਾ। ਅੱਜ ਕੱਚਾ ਰਹਿ ਗਿਆ, ਅੱਜ ਘਿਓ ਵੱਧ ਸੀਗਾ, ਅੱਜ ਚਾਹਣੀ ਵੱਧ ਪਾਤੀ ਹੈ, ਅੱਜ ਥੱਲੇ ਲਾਇਆ ਪਿਆ ਵਾ, ਅੱਜ ਕਾਲਾ ਕੀਤਾ ਪਿਆ ਵਾ। ਫੇਰ ਇੱਕ ਆਉਂਦੇ ਅਰਦਾਸ ਵਾਲੇ, ਉਹ ਜਿਨ੍ਹਾਂ ਨੇ ਅਰਦਾਸ ਟਾਈਮ ਹੀ ਆਉਣਾ, ਫਿਰ ਉਹ ਕਹਿਣਗੇ ਅੱਜ ਬਾਬੇ ਨੇ ਪੰਜ ਮਿੰਟ ਪਹਿਲਾਂ ਹੀ ਅਰਦਾਸ ਕਰਤੀ, ਅੱਜ ਸਾਨੂੰ ਉਡੀਕਿਆ ਹੀ ਨਹੀਂ ਆ। ਹਾਂ, ਫਿਰ ਦਿਨ ਵਾਲੀ ਸਿੱਖੀ ਆਉਂਦੀ ਆ। ਭਾਵ ਕਿ ਚਾਰ ਵਜੇ ਤੋਂ ਲੈ ਕੇ ਗ੍ਰੰਥੀ ਜੀ ਰਾਤ ਦੇ ਦਸ ਵਜੇ ਤੱਕ ਇਨਕੁਆਰੀ ਚੱਲਦੀ ਹੀ ਰਹਿਣੀ ਆ। ਜੇ ਦਸ ਮਿੰਟ ਦਿਨੇ ਸੌਂ ਗਿਆ, ਇਹ ਬਾਬਾ ਸੁੱਤਾ ਰਹਿੰਦਾ ਵਾ। ਜੇ ਆਪਦੇ ਕੰਮ ਚਲਾ ਗਿਆ, ਇਹ ਗੁਰਦੁਆਰੇ ਤੇ ਟਿਕਦਾ ਹੀ ਨਹੀਂ, ਰੱਖਿਆ ਗੁਰਦੁਆਰੇ ਆ, ਫਿਰਦਾ ਬਾਹਰ ਤੁਰਿਆ ਫਿਰਦਾ ਵਾ। ਫਿਰ ਜੇ ਕੱਪੜੇ ਚੰਗੇ ਪਾ ਲਏ, ਬਾਬਾ ਤਾਂ ਬਣ ਠਣ ਕੇ ਰਹਿੰਦਾ, ਇਹ ਤਾਂ ਮਾਡਰਨ ਆ। ਜੇ ਸਾਦੇ ਪਾ ਲਏ, ਇਹਨੇ ਪਤਾ ਨਹੀਂ ਪੈਸਾ ਕਿੱਥੇ ਲੈ ਕੇ ਜਾਣਾ, ਬਾਹਲਾ ਕੰਜੂਸ ਆ। ਜੇ ਹੱਸ ਪਿਆ, ਕਹਿਣਗੇ ਦੰਦ ਹੀ ਕੱਢਦਾ ਰਹਿੰਦਾ ਵਾ, ਇਹਨੂੰ ਪਤਾ ਨਹੀਂ ਕਾਹਦਾ ਚਾਅ ਚੜਿਆ। ਤੇ ਜੇ ਨਾਰਮਲ ਸਾਦਾ ਜਿਹਾ ਰਹਿੰਦਾ ਵਾ, ਉਦਾਸ ਜਿਹਾ ਰਹਿੰਦਾ, ਫਿਰ ਕਹਿਣਗੇ ਸਾਡੇ ਗੁਰਦੁਆਰੇ ਦਾ ਬਾਬਾ ਤਾਂ ਮੱਚਿਆ ਸੜਿਆ, ਇਹ ਤਾਂ ਹੱਸਦਾ ਹੀ ਨਹੀਂ ਆ। ਜੇ ਉੱਚੀ ਬੋਲ ਕੇ ਪਾਠ ਅਰਦਾਸ ਕਰੂਗਾ, ਫਿਰ ਕਹਿਣਗੇ ਸੰਘ ਹੀ ਪਾੜੀ ਜਾਂਦਾ, ਬਹੁਤ ਕੰਨ ਖਾਂਦਾ ਸਾਡੇ ਪਿੰਡ ਦਾ ਗ੍ਰੰਥੀ ਤਾਂ। ਤੇ ਜੇ ਹੌਲੀ ਬੋਲਦਾ, ਫਿਰ ਦੂਜੇ ਪਾਸੇ ਸਾਡੇ ਪਿੰਡ ਦਾ ਗ੍ਰੰਥੀ ਤਾਂ ਨਾ ਗੁੰਗਾ ਹੀ ਆ ਜਮਾਂ ਹੀ, ਇਹ ਤਾਂ ਜਮਾਂ ਹੀ ਨਹੀਂ ਬੋਲਦਾ, ਆਵਾਜ਼ ਹੀ ਹੈ ਨਹੀਂ ਇਹਦੇ ਕੋਲੇ। ਜੇ ਮੋਟਰਸਾਈਕਲ ਲੈ ਲਿਆ ਵਿਚਾਰੇ ਨੇ ਚਾਰ ਪੈਸੇ ਇਕੱਠੇ ਕਰਕੇ, ਤੇ ਫਿਰ ਬਸ ਉਹਦੀ ਉਂਗਲਾਂ ਚਵਾ ਚਵੀ ਵੀ ਇਹਦੇ ਕੋਲੇ ਪੈਸੇ ਕਿੱਥੋਂ ਆ ਗਏ ਨੇ, ਇੰਨੇ ਪੈਸੇ ਕਮਾਉਂਦੇ ਗ੍ਰੰਥੀ। ਤੇ ਜੇ ਕਿਤੇ ਵਿਚਾਰਾ ਭੁੱਲਿਆ ਭਟਕਿਆ ਗੱਡੀ ਲੈ ਲੈਣਾ, ਫੇਰ ਤਾਂ ਅੱਧੀ ਕਮੇਟੀ ਨੂੰ ਤੇ ਅੱਧੇ ਪਿੰਡ ਦੇ ਲੋਕਾਂ ਦੇ, ਸ਼ਹਿਰ ਦੇ ਲੋਕਾਂ ਨੂੰ ਨਾ ਅਟੈਕ ਆਉਣ ਵਾਲਾ ਹੋ ਜਾਂਦਾ ਵੀ ਹਾਏ ਹਾਏ ਬਾਬਾ ਗੱਡੀ ਲੈ ਗਿਆ। ਵੀ ਕਮਾਲ ਦੀ ਗੱਲ ਆ ਵੀ ਤੁਸੀਂ ਉਹਨੂੰ ਲੈ ਕੇ ਦਿੱਤੀ ਆ, ਉਹਨੇ ਮਿਹਨਤ ਕੀਤੀ ਆ, ਰਾਤ ਨੂੰ ਦੋ ਤੋਂ ਚਾਰ, ਬਾਰਾਂ ਤੋਂ ਦੋ, ਜਦੋਂ ਤੁਸੀਂ ਘਰਾੜੇ ਮਾਰਦੇ ਡਿਊਟੀਆਂ ਲਾਈਆਂ, ਪੋਹ ਦੀਆਂ ਠੰਡੀਆਂ ਰਾਤਾਂ ਵਿੱਚ ਕਿੰਨੀ ਦੂਰ ਦੂਰ ਜਾ ਕੇ ਅਖੰਡ ਪਾਠ ਦੀਆਂ ਡਿਊਟੀਆਂ ਲਾਈਆਂ। ਪਰ ਨਹੀਂ, ਇੱਕ ਬੇਨਤੀ ਮੈਂ ਹੋਰ ਕਰਾਂ, ਕਹਿੰਦੇ ਆ ਗ੍ਰੰਥੀ ਗੁਰੂ ਦਾ ਵਜ਼ੀਰ ਆ, ਗੁਰੂ ਦਾ ਵਜ਼ੀਰ ਨਹੀਂ ਆ, ਉਹ ਤਾਂ ਕਮੇਟੀ ਦਾ ਤੇ ਲੋਕਾਂ ਦਾ ਨੌਕਰ ਆ। ਇਹ ਇੱਕ ਪੰਪ ਜਿਹਾ ਦਿੱਤਾ ਜਾਂਦਾ, ਜਿੱਦਾਂ ਘਰ ਵਾਲੇ ਨੂੰ ਪੰਪ ਨਹੀਂ ਦਿੰਦੇ ਵੀ ਤੂੰ ਘਰ ਦੀ ਮਾਲਕਣ ਆ, ਤੇ ਪੁੱਛਿਆ ਤੋਂ ਕੁਝ ਵੀ ਨਹੀਂ ਜਾਂਦਾ। ਉਸੇ ਤਰ੍ਹਾਂ ਕਹਿੰਦੇ ਆ ਗ੍ਰੰਥੀ ਗੁਰੂ ਦਾ ਵਜ਼ੀਰ ਆ, ਵਜ਼ੀਰ ਵਜ਼ੂਰ ਕੋਈ ਨਹੀਂ ਵਿਚਾਰਾ, ਉਹ ਗੁਰੂ ਦੀ ਚਾਪਲੂਸੀ ਘੱਟ ਕਰਦਾ ਵਾ, ਸੇਵਾ ਕਹਿ ਲਓ ਘੱਟ ਕਰਦਾ ਤੇ ਕਮੇਟੀ ਦੀ ਚਾਪਲੂਸੀ ਜ਼ਿਆਦਾ ਕਰਦਾ। ਇੱਕ ਸੱਚੀ ਗੱਲ ਹੈ ਇਹ, ਗੁਰੂ ਨਹੀਂ ਰੱਖ ਸਕਦਾ ਗੁਰਦੁਆਰੇ, ਕਮੇਟੀ ਰੱਖ ਸਕਦੀ ਗ੍ਰੰਥੀ ਨੂੰ। ਗੁਰਦੁਆਰੇ ਗ੍ਰੰਥੀ ਤਾਂ ਛੱਡੋ ਯਾਰ, ਗੁਰੂ ਦੀ ਨਹੀਂ ਚੱਲਦੀ।
ਜੇ ਗਿਆਰਾਂ ਵਜੇ ਭੋਗ ਪੈਂਦਾ ਨਾ, ਤੇ ਉਹ ਕਹਿਣਗੇ ਗਿਆਰਾਂ ਵਜੇ ਨਹੀਂ ਪੈਣਾ ਚਾਹੀਦਾ, ਸਾਢੇ ਗਿਆਰਾਂ ਪੈਣਾ ਚਾਹੀਦਾ ਵਾ। ਸਾਡਾ ਰਿਸ਼ਤੇਦਾਰ ਨਹੀਂ ਆਇਆ, ਸਾਡਾ ਫੁੱਫੜ ਨਹੀਂ ਆਇਆ, ਸਾਡਾ ਮਾਮਾ ਨਹੀਂ ਆਇਆ। ਤੇ ਫਿਰ ਪਾਠੀ ਸਿੰਘ ਵਿਚਾਰਾ ਉਹ ਚੌਦਾਂ ਸੌ ਪੱਚੀ ਪੰਨੇ ਤੇ ਹੁੰਦਾ, ਉਹਨੂੰ ਹੁੰਦਾ ਵੀ ਚੱਲ ਗਿਆਰਾਂ ਵਜੇ ਸ਼ਲੋਕ ਸ਼ੁਰੂ ਕਰ ਦੇਣੇ ਆ ਤੇ ਚਲੋ ਠੀਕ ਆ। ਪਰ ਉੱਥੇ ਉਹ ਨੂੰ ਫਿਰ ਆ ਕੇ ਕਹਿਣ ਦਾ ਗ੍ਰੰਥੀ, ਹੈੱਡ ਗ੍ਰੰਥੀ ਵੀ ਬਾਬਾ ਜੀ ਗਿਆਰਾਂ ਵਜੇ ਭੋਗ ਨਹੀਂ ਸ਼ੁਰੂ ਕਰਨਾ, ਆਪਾਂ ਪੌਣੇ ਬਾਰਾਂ ਕਰਨਾ। ਉਹ ਵਿਚਾਰਾ ਫਿਰ ਇੱਕੋ ਇੱਕੋ ਅੰਗ ਤੇ ਬੈਠਾ ਰਹਿੰਦਾ, ਉਸੇ ਨੂੰ ਹੀ ਪੜ੍ਹੀ ਜਾਂਦਾ, ਉਸੇ ਨੂੰ। ਭਾਵ ਕਿ ਗਿਆਰਾਂ ਵਜੇ ਭੋਗ ਪੈਣ ਵਾਲੀ ਜਿਹੜੀ ਮਰਜ਼ਾਦਾ ਇਹਨਾਂ ਦੀ, ਬਾਰਾਂ ਬਾਰਾਂ ਤੱਕ ਵੀ ਚਲਿਆ ਜਾਂਦਾ ਵਾ। ਤੇ ਜੇ ਕਿਸੇ ਲੀਡਰ ਨੇ ਆਉਣਾ ਹੋਵੇ ਤਾਂ ਕਹਿਣਗੇ ਰਾਗੀਆਂ ਨੂੰ ਕੀਰਤਨ ਕਰੀ ਚੱਲੋ, ਕੋਈ ਨਾ, ਹਜੇ ਜਦੋਂ ਉਹ ਫਲਾਨਾ ਸਿੰਘ ਆਊਗਾ ਉਦੋਂ ਅਰਦਾਸ ਕਰਾਂਗੇ। ਭਾਵ ਕਿ ਗੁਰਦੁਆਰੇ ਨਾ ਤਾਂ ਗੁਰੂ ਦੀ ਚੱਲਦੀ ਹੈ, ਨਾ ਗ੍ਰੰਥੀ ਦੀ ਚੱਲਦੀ ਹੈ, ਨਾ ਰਾਗੀਆਂ ਦੀ ਚੱਲਦੀ ਹੈ, ਜਾਂ ਤਾਂ ਕਮੇਟੀ ਦੀ ਚੱਲਦੀ ਆ ਤੇ ਜਾਂ ਘੜੰਮ ਚੌਧਰੀ ਜਿਹਦੇ ਕੋਲੇ ਚਾਰ ਪੈਸੇ ਉਹਦੀ ਚੱਲਦੀ ਹੈ ਬਸ। ਗੁਰੂ ਦੀ ਵੀ ਨਹੀਂ ਚੱਲਦੀ ਯਾਰ। ਕੋਈ ਵੀ ਗੁਰਦੁਆਰਾ ਦੱਸੋ ਜਿੱਥੇ ਗੁਰੂ ਦੀ ਬਾਣੀ ਮੁਤਾਬਕ ਕਥਾ ਹੁੰਦੀ ਆ। ਹਾਂ, ਜਿਹੜਾ ਕਥਾਵਾਚਕ ਚਾਪਲੂਸੀਆਂ ਜ਼ਿਆਦਾ ਕਰਦਾ, ਜਿਹੜਾ ਗ੍ਰੰਥੀ ਚਾਪਲੂਸੀਆਂ ਜ਼ਿਆਦਾ ਕਰਦਾ, ਜਿਹੜਾ ਰਾਗੀ ਚਾਪਲੂਸੀਆਂ ਜ਼ਿਆਦਾ ਕਰਦਾ, ਜਿਹੜਾ ਸੇਵਾਦਾਰ ਚਾਪਲੂਸੀਆਂ ਜ਼ਿਆਦਾ ਕਰਦਾ, ਉਹ ਲੰਮਾ ਟਮਾ ਟਾਈਮ ਰਹਿ ਜਾਂਦਾ ਵਾ। ਚਾਹਾਂ ਬਣਾ ਕੇ ਦਿਓ ਜੀ ਕਮੇਟੀ ਵਾਲਿਆਂ ਨੂੰ, ਇਹਨਾਂ ਨੂੰ ਫਤਿਹ ਬੁਲਾਓ। ਭਾਵੇਂ ਕਿ ਅੱਜ ਕੱਲ੍ਹ ਚਾਪਲੂਸਾਂ ਦੀ ਭਰਮਾਰ ਆ। ਹੱਕ ਸੱਚ ਦੀ ਗੱਲ ਕਰਨ ਵਾਲੇ ਗ੍ਰੰਥੀ ਦਾ ਤਾਂ ਬੈਗ ਮੋਢੇ ਤੇ ਰਹਿੰਦਾ, ਕੋਈ ਪਤਾ ਨਹੀਂ ਕਦੋਂ ਕਮੇਟੀ ਚੁਕਾ ਦੇਵੇ। ਗ੍ਰੰਥੀ ਦੇ ਬੱਚਿਆਂ ਦਾ ਭਵਿੱਖ ਨਹੀਂ ਬਣਦਾ। ਉਹ ਵਿਚਾਰਾ ਆਪਦੇ ਇੱਕ ਜਾਂ ਦੋ ਬੱਚੇ ਨਾਲ ਲੈ ਕੇ ਆਉਂਦਾ, ਸਕੂਲ ਪੜ੍ਹਨੇ ਪਾਉਂਦਾ ਵਾ। ਦੋਵਾਂ ਤਿੰਨਾਂ ਮਹੀਨਿਆਂ ਬਾਅਦ ਬਸ ਕਮੇਟੀਆਂ ਵਾਲੇ ਜਿਹੜੇ ਰੰਗ ਜੇ ਵਾ ਸ਼ੁਰੂ ਹੋ ਜਾਂਦੇ ਆ। ਫਿਰ ਉਹ ਵਿਚਾਰਾ ਨਾ ਤਾਂ ਆਪਦੇ ਬੱਚੇ ਹਟਾਉਣ ਜੋਗਾ ਵਾ ਉੱਥੋਂ, ਇੱਕ ਸਾਲ ਦਾ ਭਵਿੱਖ ਖਰਾਬ ਹੁੰਦਾ। ਫਿਰ ਉਹਨਾਂ ਦੇ ਮਿੰਨਤ ਤਰਲੇ ਕਰਕੇ ਮਸਾਂ ਸਾਲ ਪੂਰਾ ਕਰਦਾ ਵਾ। ਤੇ ਜਿੰਨੀ ਮਰਜ਼ੀ ਸੰਗਤ ਕਹੇ ਵੀ ਸਾਡੇ ਪਿੰਡ ਦਾ ਗ੍ਰੰਥੀ ਚੰਗਾ ਵਾ, ਇਹ ਬਹੁਤ ਵਧੀਆ ਪਾਠ ਕਰਦਾ ਵਾ, ਇਹਦਾ ਜੀਵਨ ਵਧੀਆ ਵਾ, ਪਰ ਨਹੀਂ, ਜਿੱਦੇ ਕਮੇਟੀ ਦਾ ਮਨ ਅੱਕ ਗਿਆ ਉਹਦੇ ਨਾ ਸੰਗਤ ਦੀ ਪੁੱਛੀ ਜਾਣੀ ਆ, ਨਾ ਕਿਸੇ ਹੋਰ ਦੀ ਪੁੱਛੀ ਜਾਣੀ ਆ, ਗ੍ਰੰਥੀ ਦਾ ਬੈਗ ਗੁਰਦੁਆਰਿਓਂ ਬਾਹਰ ਹੋਊਗਾ। ਸੋ ਅੱਜ ਮਾਫ ਕਰਨਾ, ਗੁਰਦੁਆਰੇ ਨਹੀਂ ਆ, ਗੋਲਕ ਦੁਆਰੇ ਆ, ਗੋਲਕ ਦੁਆਰੇ। ਬਹੁਤ ਘੱਟ ਗੁਰਦੁਆਰੇ ਜਿੱਥੇ ਗੁਰਬਾਣੀ ਦੀ ਵਿਚਾਰਧਾਰਾ ਮੁਤਾਬਕ, ਮਰਯਾਦਾ ਮੁਤਾਬਕ ਕੰਮ ਹੁੰਦੇ ਆ, ਨਹੀਂ ਤਾਂ ਬਸ ਆਪਦੇ ਜਥੇ ਬਣਾਏ ਆ, ਆਪਦੀਆਂ ਸੁਸਾਇਟੀਆਂ ਬਣਾਈਆਂ ਹੋਈਆਂ, ਆਪਦੀ ਮਰਜ਼ੀ ਦੇ ਬੰਦਿਆਂ ਦੀ ਕਮੇਟੀ ਆ। ਜਦੋਂ ਕੋਈ ਕਮੇਟੀ ਵਾਲਿਆਂ ਦਾ ਕੋਈ ਮਰ ਜਾਂਦਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਦਸ ਵਜੇ ਤੱਕ ਵੀ ਰਹਿੰਦਾ, ਤੇ ਜੇ ਕਿਤੇ ਆਪੋਜ਼ਿਟ ਕਮੇਟੀ ਦਾ ਕੋਈ ਮਰ ਜੇ ਤਾਂ ਪਹਿਲਾਂ ਹੀ ਸੁੱਖ ਆਸਣ ਕਰ ਦੇਣਗੇ, ਕਹਿਣਗੇ ਨਹੀਂ ਜੀ ਸਾਡੀ ਤਾਂ ਮਰਜ਼ਾਦਾ ਨਹੀਂ, ਹੁਣ ਨਹੀਂ ਅਸੀਂ ਪ੍ਰਕਾਸ਼ ਕਰ ਸਕਦੇ। ਸੋ ਧੜੇਬੰਦੀਆਂ ਨੇ, ਦਰਬਾਰ ਦੇ ਵਿੱਚ ਵੀ ਧੜੇਬੰਦੀਆਂ, ਕਮੇਟੀ ਵਿੱਚ ਧੜੇਬੰਦੀਆਂ ਤੇ ਲੰਗਰ ਵਿੱਚ ਵੀ ਧੜੇਬੰਦੀਆਂ। ਜਿਹੜੀ ਬੀਬੀ ਥੋੜ੍ਹੀ ਜਿਹੀ ਜ਼ਿਆਦਾ ਹਸਮੁਖ ਜੀ ਆ, ਉਹਨੂੰ ਤਾਂ ਜ਼ਿਆਦਾ ਸੇਵਾ ਦਿੰਦੇ ਲੰਗਰ 'ਚ ਅੱਗੇ ਹੋ ਕੇ, ਤੇ ਜਿਹੜੀ ਵਿਚਾਰੀ ਆਪਦੇ ਜੀਵਨ ਤੇ ਕਰੈਕਟਰ ਤੇ ਸਹੀ ਆ, ਉਹਨੂੰ ਫਿਰ ਪਾਸੇ ਹੀ ਰੱਖਦੇ ਆ। ਜਿਹਦੇ ਨਾਲ ਜ਼ਿਆਦਾ ਪਿਆਰ ਆ ਉਹਨੂੰ ਤਾਂ ਲਿਫਾਫੇ ਪੰਨੀਆਂ ਭਰ ਕੇ ਵੀ ਦਿੱਤੀਆਂ ਜਾਂਦੀਆਂ, ਤੇ ਦੂਜੇ ਵਿਚਾਰੇ ਨੂੰ ਖਾਣ ਵਾਸਤੇ ਨਹੀਂ ਦਿੱਤੀ ਜਾਂਦੀ। ਸੋ ਗੁਰਦੁਆਰੇ ਘੱਟ ਆ, ਗੋਲਕ ਦੁਆਰੇ ਜ਼ਿਆਦਾ ਵਾ।
ਸੋ ਇਹ ਬਹੁਤ ਬਹੁਤ ਘੱਟ ਗੁਰਦੁਆਰੇ ਨੇ ਜਿੱਥੇ ਗੁਰਬਾਣੀ ਦੀ ਵਿਚਾਰਧਾਰਾ ਦੇ ਮੁਤਾਬਕ ਚੱਲਿਆ ਜਾਂਦਾ। ਸੋ ਸਤਿਗੁਰ ਕਿਰਪਾ ਕਰਨ, ਸਾਨੂੰ ਸੋਝੀ ਆਵੇ, ਸਾਨੂੰ ਗਿਆਨ ਆਵੇ, ਗ੍ਰੰਥੀ ਵੀ ਜੀਵਨ ਵਾਲੇ ਹੋਣ, ਮੈਂ ਬੇਨਤੀ ਕਰਦਾ ਵਾਂ। ਹਾਂ, ਪਖੰਡੀ ਮਨਮਤੀਏ ਵਹਿਮਾਂ ਭਰਮਾਂ ਨੂੰ ਫੈਲਾਉਣ ਵਾਲੇ ਗ੍ਰੰਥੀ ਬਹੁਤ ਟਾਈਮ ਕੱਢ ਜਾਂਦੇ, ਕਿਉਂਕਿ ਉਹਨਾਂ ਨੇ ਸੱਚ ਤਾਂ ਬੋਲਣਾ ਨਹੀਂ, ਜੀ ਹਜ਼ੂਰੀ ਕਰੀ ਜਾਣੀ ਹੈ, ਚਾਪਲੂਸੀ ਕਰੀ ਜਾਣੀ ਹੈ। ਸੋ ਅਸੀਂ ਗ੍ਰੰਥੀ ਵੀ ਜੀਵਨ ਵਾਲੇ ਲੱਭੀਏ, ਤਨਖਾਹਾਂ ਉਹਨਾਂ ਨੂੰ ਚੰਗੀਆਂ ਦੇਈਏ, ਉਹਨਾਂ ਨੂੰ ਸੰਥਿਆ, ਬੱਚਿਆਂ ਦੀਆਂ ਕਲਾਸਾਂ, ਗੁਰਮੁਖੀ ਦੀਆਂ ਕਲਾਸਾਂ ਆਦਿਕ ਦੀਆਂ ਸੇਵਾਵਾਂ ਨਾਲ ਲਈਏ। ਰਲ ਮਿਲ ਕੇ ਕਮੇਟੀ ਤੇ ਗ੍ਰੰਥੀ ਰਲ ਮਿਲ ਕੇ ਸਿੱਖੀ ਦੇ ਪ੍ਰਚਾਰ ਨੂੰ, ਗੁਰਬਾਣੀ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਈਏ, ਫੇਰ ਹੀ ਪੰਥ ਦਾ ਕੁਝ ਭਲਾ ਹੋ ਸਕਦਾ ਹੈ। ਤੇ ਨਹੀਂ ਤਾਂ ਅੱਜ ਤੁਸੀਂ ਵੇਖੋ ਕਲਾਕਾਰ ਲੱਖਾਂ ਅਰਬਾਂ 'ਚ ਖੇਡਦੇ ਆ ਤੇ ਗ੍ਰੰਥੀਆਂ ਦੇ ਘਰਾਂ ਦੀਆਂ ਛੱਤਾਂ ਚੋਂਦੀਆਂ, ਵਿਚਾਰੇ ਆਪਦੇ ਬੱਚੇ ਨਹੀਂ ਪੜ੍ਹਾ ਸਕਦੇ, ਇਲਾਜ ਨਹੀਂ ਕਰਾ ਸਕਦੇ। ਸੋ ਇਹ ਚੀਜ਼ ਵਾਲੇ ਪਾਸੇ ਸਾਨੂੰ ਸੋਚਣਾ ਪੈਣਾ, ਤੇ ਨਹੀਂ ਤਾਂ ਪ੍ਰਭੂ ਇਦਾਂ ਦੇ ਗ੍ਰੰਥੀ ਆਉਣਗੇ, ਪੰਜ ਪਿਆਰੀਆਂ ਚਾਰ ਸਾਹਿਬਜ਼ਾਦੀਆਂ, ਜਿਨ੍ਹਾਂ ਨੂੰ ਪੜ੍ਹ ਪੜ੍ਹ ਗਾਡੀ ਲਾਦੀ ਆ, ਪੜ੍ਹ ਪੜ੍ਹ ਭਰੀ ਹੈ ਸਾਥ, ਜਿਨ੍ਹਾਂ ਨੂੰ ਸ਼ੁੱਧ ਪੰਜਾਬੀ ਵੀ ਨਹੀਂ ਆਉਣੀ, ਇਦਾਂ ਦੇ ਗ੍ਰੰਥੀ ਆ ਜਾਣੇ ਆ, ਕਿਉਂਕਿ ਮਾਂ ਬੋਲੀ ਤੋਂ ਟੁੱਟੇ ਹੋਏ, ਬਸ ਸਿੱਖ ਲਿਆ ਸਿਰਫ ਵੀ ਯਾਰ ਇਹ ਬਸ ਜਟੀਆ ਰੱਖ ਲੈ, ਹਲਵਾ ਬਣਾਉਣਾ ਸੀਖ ਲੈ, ਗੁਰਦੁਆਰੇ ਮੇ ਆ ਜਾ, ਯਹਾਂ ਡਿਊਟੀ ਮਿਲ ਜਾਏਗੀ। ਪਰ ਨਹੀਂ ਭਾਈ, ਜੀਵਨ ਵਾਲੇ ਗ੍ਰੰਥੀ ਲੱਭੀਏ, ਉੱਚੀ ਸੁੱਚੀ ਸੋਚ ਵਾਲੇ ਗ੍ਰੰਥੀ ਲੱਭੀਏ, ਫੇਰ ਹੀ ਸਾਡਾ ਭਲਾ ਹੋ ਸਕਦਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।